ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਪਜਿੰਦਰ ਸਿੰਘ ਗੋਲਡੀ ਹੈ ਜੀ, ਮਨੁੱਖੀ ਅਧਿਕਾਰ ਮੰਚ ਪੰਜਾਬ ਪ੍ਰਧਾਨ ਹੈ ਜੀ ਮੈਂ। ਸਾਡਾ ਫਰਜ਼ ਬਣਦਾ ਕਿਸੇ ਨਾਲ ਧੱਕਾ ਹੋਵੇ ਉਹਨੂੰ ਇਨਸਾਫ ਦਵਾਈਏ। ਸਾਡਾ ਫਰਜ਼ ਬਣਦਾ ਕਿ ਕੋਈ ਸਿੱਖ ਹੋਵੇ, ਕੋਈ ਹਿੰਦੂ ਹੋਵੇ, ਕੋਈ ਕਿਸੇ ਨੂੰ ਮੰਨਦਾ ਹੋਵੇ, ਉਹਨੂੰ ਅਸੀਂ ਇਨਸਾਫ ਦਵਾਈਏ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ, ਮੈਂ ਵਾਕਿਆ ਦੱਸਣਾ ਚਾਹੁੰਦਾ ਵਾਂ, ਵਾਕਿਆ ਕੀ ਹੋਇਆ। ਇਹ ਮੁੰਡਾ ਸਾਡਾ ਆ ਰਿਹਾ ਸੀਗਾ, ਇਹਦਾ ਕਸੂਰ ਇਹੀ ਹੈ ਕਿ ਇਹਦੀ ਗੱਡੀ ਤੇ ਸੰਤਾਂ ਦੀ ਫੋਟੋ ਲੱਗੀ ਹੋਈ ਸੀ। ਇਹ ਇੱਕ ਟੈਕਸੀ ਚਾਲਕ ਹੈ ਜੀ, ਪੀਲੀ ਨੰਬਰ ਪਲੇਟ ਵਾਲੀ ਟੈਕਸੀ ਚਲਾਉਂਦਾ ਵਾ। ਇਹੀ ਇਹਦਾ ਕਸੂਰ ਹੈ ਕਿ ਸਿੱਖ ਪਰਿਵਾਰ ਨਾਲ ਅਟੈਚ ਹੈ। ਇਹੀ ਇਹਦਾ ਕਸੂਰ ਹੈ ਕਿ ਦਸਾਂ ਨੋਹਾਂ ਦੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਸੋ ਮੈਂ ਦੱਸਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਈ ਆਮ ਇਨਸਾਨ ਨਹੀਂ ਹੈ, ਸਾਡੀ ਟਕਸਾਲ ਦੇ ਮੁਖੀ ਨੇ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਸਪੁੱਤਰ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜੋ ਕਿ ਸ਼ਹੀਦੀਆਂ ਪਾ ਗਏ ਦਰਬਾਰ ਸਾਹਿਬ ਵਿੱਚ। ਇਹ ਉਹਨਾਂ ਦੀ ਫੋਟੋ ਲੱਗੀ ਸੀ, ਉਹਨਾਂ ਦੀ ਫੋਟੋ ਦੇਖ ਕੇ ਇੱਕ ਆਮ ਪੁਲਿਸ ਅਫਸਰ ਭੜਕ ਜਾਵੇ, ਇਹ ਤੇ ਬਹੁਤ ਮਾੜੀ ਗੱਲ ਹੈ। ਇਹ ਲੁਧਿਆਣੇ ਦੀ ਘਟਨਾ ਜੀ, ਚਾਰ ਨੰਬਰ ਦਾ ਇੰਚਾਰਜ ਸੀਗਾ, ਉਹਦੇ ਨਾਲ ਕੋਈ ਇਹਦੇ ਨਾਲ ਗੱਲ ਹੋਈ ਹੈ ਤੇ ਉਹ ਗਾਲੀ ਗਲੋਚ ਕਰ ਰਿਹਾ ਸੀ। ਇਹ ਕਹਿੰਦੇ ਜੀ ਸਾਡੇ ਸੰਤਾਂ ਦੀ ਫੋਟੋ ਲੱਗੀ ਹੋਈ ਹੈ, ਤੁਸੀਂ ਸੰਤਾਂ ਬਾਰੇ ਨਾ ਬੋਲੋ, ਮੈਨੂੰ ਜੋ ਕਹਿਣਾ ਕਹਿ ਲਓ। ਉਹ ਕਹਿੰਦਾ ਮੈਂ ਕੋਈ ਤੁਹਾਡੇ ਸੰਤ ਨੂੰ ਨਹੀਂ ਜਾਣਦਾ। ਦੇਖੋ ਕਿੰਨੀ ਸ਼ਰਮਿੰਦਗੀ ਵਾਲੀ ਗੱਲ ਹੈ।
ਛੱਬੀ ਤਰੀਕ ਨੂੰ ਰਾਤ ਨੂੰ ਸਾਢੇ ਦਸ ਵਜੇ ਐਸਐਚਓ ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। ਐਸਐਚਓ ਨੇ as per protocol police station ਨੀਚੇ ਮੁਨਸ਼ੀ ਨੂੰ, ਨੀਚੇ ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਉਹ ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਆ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹੱਥਾਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ ਬਾਰਾਂ ਵੱਜ ਕੇ ਦਸ ਮਿੰਟ ਤੇ ਸਤਾਈ ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਦੇ preventive action so that further breach of peace ਕੋਈ ਨਾ ਹੋਵੇ, ਉਹ ਦਿੱਤਾ ਗਿਆ ਰਪਟ ਨੰਬਰ ਦੋ ਰਾਹੀਂ ਸਤਾਈ ਇੱਕ ਛੱਬੀ ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ।
ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਦ ਹਵਾਲਾ ਥਾਣਾ ਕਰਾਇਆ ਗਿਆ। ਹੁਣ ਜਿਹੜੇ ਇਹਨਾਂ ਦੀ ਮੇਨ ਡਿਮਾਂਡ ਹੈਗੀ ਆ ਕਿ ਵੀ ਜਿਹੜੇ ਬੰਦੇ ਨਾਲ ਲੜਾਈ ਹੋਈ ਸੀਗੀ ਮੌਕੇ ਤੇ, ਆਫਟਰ ਹੀ ਵਾਸ ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ, he has posted a video on the Facebook ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਹ ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ। ਸੋ ਵੀ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, so that law has been set in motion ਤੇ ਉਹ ਹੋ ਜਾਏਗੀ। On the on the second ground, ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ ਦਾ, ਵੀ ਇਹ ਫੈਕਟ ਫਾਈਂਡ ਕਰ ਲਏ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਲੜਕਾ ਆਪ ਹੀ ਦੱਸ ਦੇਗਾ। ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾ ਰਹੀ ਹੈ।
ਸਰ, ਸ਼ੁਰੂਆਤ ਕਦੋਂ ਹੋਈ
ਔਰ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ, ਜਿੰਨੀ ਹਮਦਰਦੀ ਐਜ਼ ਅ ਹਿਊਮਨ ਬੀਇੰਗ ਮੈਨੂੰ ਵੀ ਲੜਕੇ ਨਾਲ ਆ, ਤੁਹਾਨੂੰ ਵੀ ਹੈਗੀ ਆ, ਜਾਂ ਜਿਹੜੇ ਨਾਲ ਉਹਦੀ ਸਪੋਰਟ 'ਚ ਆਏ ਆ, ਉਨੀ ਹਮਦਰਦੀ ਆਪਾਂ ਨੂੰ ਸ਼ਹਿਰ ਦੇ ਲੱਖਾਂ ਲੋਕਾਂ ਨਾਲ ਵੀ ਆ। ਮੇਨ ਚੌਂਕ ਹੈ, it's a jugular vein, main ਚੌਂਕ ਹੈ ਸ਼ਹਿਰ ਦਾ ਭਾਰਤ ਨਗਰ ਚੌਂਕ, ਪਿਛਲੇ ਇੱਕ ਘੰਟੇ ਤੋਂ ਜਾਮ ਪਿਆ। ਮੈਂ ਇਹਨਾਂ ਨੂੰ ਵੀ ਤੁਹਾਨੂੰ ਵੀ ਅਪੀਲ ਕਰਦਾ, ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਅਗਰ ਨਹੀਂ ਕੀਤਾ ਜਾਊਗਾ, this is always open, they can always resort to this blockade once again.
Sir ਇੱਕ
ਠੀਕ ਹੈ ਜੀ, ਸਾਡੇ ਵੱਲੋਂ ਜਿਹੜੀ ਕਾਰਵਾਈ ਹੈਗੀ ਆ ਉਹ ਮੁਕੰਮਲ ਕੀਤੀ ਜਾ ਰਹੀ ਹੈ ਟੂ there satisfaction.
Sir, ਇੱਕ ਚੀਜ਼ ਕਲੀਅਰ ਕਰ ਦਿਓ sir.
ਇੱਕ ਮਿੰਟ, ਇੱਕ minute, let me complete first. ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਪਰਿਵਾਰ ਵਾਲਿਆਂ ਨੂੰ, ਜਿਹੜੀਆਂ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਆਗੂਆਂ ਨੂੰ, ਕਿ ਵੀ ਬਲੌਕੇਡ ਲਿਫਟ ਕੀਤਾ ਜਾਵੇ। ਇਹਨਾਂ ਨੇ ਕਿਹਾ ਕਿ ਵੀ ਸਾਨੂੰ ਪਰਚੇ ਦੀ ਕਾਪੀ ਦਿੱਤੀ ਜਾਵੇ, ਫਿਰ ਅਸੀਂ ਲਿਫਟ ਕਰਾਂਗੇ। ਮੇਰਾ ਮੁਤਾਲਬਾ ਇਹ ਹੈ, ਬਿਆਨ ਲਿਖਣ ਤੋਂ ਬਾਅਦ, ਬਿਆਨ ਲਿਖਣਾ, ਐਂਡੋਰਸਮੈਂਟ ਕਰਨੀ, ਜੋ ਵੀ ਟੈਕਨੀਕਲ ਪ੍ਰੋਸੀਜਰ ਹੈਗਾ, it takes minimum ਇੱਕ ਘੰਟਾ। ਤੋਂ ਉਹਨਾਂ ਟਾਈਮ ਇਹ ਚੌਂਕ ਜਾਮ ਰੱਖਣਾ ਮੇਰੇ ਪਰਸਨਲ ਵਿਊ ਮੁਤਾਬਕ ਐਜ਼ ਅ ਪ੍ਰੋਫੈਸ਼ਨਲ ਵੀ ਵਾਜਬ ਨਹੀਂ ਹੈਗਾ। ਮੇਰੀ ਅਪੀਲ ਹੈ ਕਿ ਵੀ ਇਹ ਧਰਨਾ ਚੱਕ ਦੇਣ। ਅਗਰ ਕਾਰਵਾਈ ਇਹਨਾਂ ਦੀ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ। ਤੋ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਵੀ ਜਿਹੜੀ ਹੈਗੀ ਆ ਕਾਰਵਾਈ ਬਣਦੀ ਐਜ਼ ਪਰ ਮੈਰਿਟ, ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ ਸਾਰੇ ਪੱਖਾਂ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ।
ਸਰ? ਜਿਹੜਾ ਪੂਰਾ ਮਾਮਲਾ ਸਰ, ਇਹ ਕੋਈ ਕਾਰ ਟਕਰਾਉਣ ਨੂੰ ਲੈ ਕੇ ਹੋਇਆ
ਸਰ, ਇੱਕ ਚੀਜ਼ ਕਲੀਅਰ ਕਰ ਦਿਓ ਸਰ, ਜਿਹੜੀ ਚੀਜ਼ ਉਹ ਕਹਿ ਰਹੇ ਬਾਰ-ਬਾਰ ਕਿ ਪੋਸਟਰ ਲਗਾਉਣ ਨੂੰ ਲੈ ਕੇ ਹੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ,
ਕਿ ਜਾਂ ਕੋਈ
ਦੇਖੋ,
ਇਹ ਚੀਜ਼ ਇਨਕੁਆਇਰੀ ਤੱਕ ਹੁਣ ਤੇ ਨਿਕਲ ਕੇ ਸਾਹਮਣੇ ਆਈ ਹੈ ਹੁਣ ਤੱਕ?
ਕਾਰ ਨੂੰ ਕਾਰ ਟਕਰਾਈ ਹੈ?
I wholly deny this allegation. ਕਿਸੇ ਵੀ ਮੁਲਾਜ਼ਮ ਨੇ ਇਸ ਇੰਟੈਂਟ ਦੇ ਨਾਲ ਕਿ ਵੀ ਉਹਦੇ ਪੋਸਟਰ ਲੱਗਿਆ ਹੋਇਆ ਕਿਸੇ ਰਿਲੀਜੀਅਸ ਫਿਗਰ ਦਾ, ਅਸੀਂ ਉਹਦੇ ਨਾਲ ਇਸ ਦਵੇਸ਼ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। I firmly deny this.